ਕੇ ਬੰਦ ਕਰਕੇ ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਹਜੇ ਵੀ ਕੁਝ ਨਹੀਂ ਵਿਗੜਿਆ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿਣ ਲੱਗੇ, ਸੂਬਾ ਜੀ, ਤੁਸੀਂ ਆਪਣਾ ਕਰਮ ਕਰੋ, ਜਿਹੜੇ ਮਾਰਗ ਤੇ ਅਸੀਂ ਜਾਣਾ ਨਾ, ਉਹ ਸਾਡੀ ਦਾਦੀ ਜੀ ਨੇ ਸਾਨੂੰ ਦੱਸਿਆ ਹੈ। ਜਲਾਦ ਆਏ, ਪੂਰੇ ਸ਼ਹਿਰ ਵਿੱਚ ਡੁੰਡੀ ਪਿੱਟੀ ਗਈ, ਢੋਲ ਵਜਾਏ ਗਏ, ਇਕੱਠ ਸੱਦਿਆ ਗਿਆ। ਇੱਥੇ ਤਮਾਸ਼ਗੀਰੀ ਲੋਕ, ਦਰਦ ਰੱਖਣ ਵਾਲੇ ਲੋਕ ਇਕੱਠੇ ਹੋਏ ਆ। ਇੱਕ ਪਾਸੇ ਤਾਂ ਜ਼ੁਲਮ ਕੀਤਾ ਜਾਂਦਾ। ਕਹਿੰਦੇ ਮਿਸਤਰੀ ਆਏ, ਇੱਕ ਛੋਟਾ ਵੱਡੇ ਨੂੰ ਕਹਿੰਦਾ, ਬੇਲੀਆ ਤੇ ਡੋਲ ਨਾ ਜਾਈਂ। ਵੱਡਾ ਛੋਟੇ ਨੂੰ ਕਹਿੰਦਾ, ਵੀਰਾ, ਆਪਣੇ ਪਿਓ ਦੀ ਪੱਗ ਦਾ ਖਿਆਲ ਰੱਖੀਂ। ਜਿਸ ਤਰ੍ਹਾਂ ਨੀਹਾਂ ਵਿੱਚ ਜ਼ਾਲਮ ਨੀਹਾਂ ਚਿਣਦੇ ਆ, ਜੈਕਾਰੇ ਛੱਡਦੇ, ਮੁਖ ਵਿੱਚ ਜਾਪ ਕਰੀ ਜਾਂਦੇ ਬਾਣੀ ਦਾ, ਉਹਨਾਂ ਬੋਲਾਂ ਨੂੰ ਕਵੀਸ਼ਰ ਤਾਂ ਇਹ ਇਸ ਤਰ੍ਹਾਂ ਬਿਆਨ ਕਰਦਾ।
ਜਦੋਂ ਨੀਹਾਂ 'ਚ ਖੜੋਗੇ ਦੋਵੇਂ ਵੀਰ ਜੀ, ਇਕੱਠ ਹੋ ਗਿਆ ਹੱਦੋਂ ਪਾਰ ਦਾ, ਲੋਕੀ ਅੱਖੀਆਂ 'ਚੋਂ ਡੋਲ੍ਹੀ ਜਾਂਦੇ ਨੀਰ ਜੀ, ਬੇੜਾ ਡੁੱਬੂ ਸਰਕਾਰ ਦਾ।
ਕੀਲ ਪਿੰਜਰੇ 'ਚ ਪਾ ਲੈ ਮਨ ਠੱਗ ਨੂੰ, ਜਿੰਦ ਕੰਢੇ ਉੱਤੇ ਤੋਲ ਦੇ, ਵੀਰਾ ਦਾਗ ਨਾ ਲਗਾ ਦੀਂ ਪਿਓ ਦੀ ਪੱਗ ਨੂੰ, ਨੀਹਾਂ ਵਿੱਚੋਂ ਲਾਲ ਬੋਲਦੇ।
ਵੱਡਾ ਵੀਰ ਛੋਟੇ ਵੀਰ ਨੂੰ ਵਿਚਾਰਦਾ, ਰਹਿਣਾ ਹੈ ਅਡੋਲ ਵੀਰ ਨਾ, ਭਾਣਾ ਮਿੱਠਾ ਲੱਗੇ ਪਰਵਰਦਗਾਰ ਦਾ, ਸਤਿਨਾਮ ਬੋਲ ਵੀਰ ਨਾ।
ਕਰ ਖਤਮ ਸਰੀਰੋਂ ਮੋਹ ਦੀ ਅੱਗ ਨੂੰ, ਵੈਰੀਆਂ ਦੇ ਕੰਨ ਖੋਲ੍ਹ ਦੇ, ਵੀਰਾ ਦਾਗ ਨਾ ਲਗਾ ਦੀਂ ਪਿਓ ਦੀ ਪੱਗ ਨੂੰ, ਨੀਹਾਂ ਵਿੱਚੋਂ ਲਾਲ ਬੋਲਦੇ।
ਤਖਤ ਚਿਣਦੇ ਜੱਲਾਦ ਉੱਤੇ ਧਰ ਕੇ, ਹੁਕਮ ਬਾਜੀ ਕਲਾਮ ਦਾ, ਲੋਕੀ ਰੋਂਦੇ ਰੁੱਗ ਕਾਲਜੇ ਚੋਂ ਭਰ ਕੇ, ਖਾਣਾ ਪੀਣਾ ਨਹੀਂ ਪਾਉਂਦਾ।
ਆਵੇ ਲੱਗੇ ਪਾਪੀ ਮੁਗਲਾਂ ਦੇ ਪੱਗ ਨੂੰ, ਸਿੰਘ ਸਿੱਧਕ ਤੋਂ ਨਾ ਡੋਲਦੇ, ਵੀਰਾ ਦਾਗ ਨਾ ਲਗਾ ਦੀਂ ਪਿਓ ਦੀ ਪੱਗ ਨੂੰ, ਨੀਹਾਂ ਵਿੱਚੋਂ ਲਾਲ ਬੋਲਦੇ।
ਜਦੋਂ ਗੋਡਿਆਂ ਦੇ ਕੋਲ ਆ ਗਈ ਕੰਧ ਜੀ, ਉਦੋਂ ਸੀ ਧਰਤ ਹੱਲ ਗਈ, ਨਹੀਂ ਡੋਲਦੇ ਗੋਰਿਆਂ ਦੇ ਫਰਜ਼ੰਦ ਜੀ, ਡਿਊਟੀ ਦੇਣੋਂ ਕੌਮ ਠੱਲ ਗਈ।
ਮਾਪੇ ਤਾਂਹੀਓਂ ਰੋਂਦੇ ਪੁੱਤਰ ਲੱਗ ਨੂੰ, ਗਮ ਹੱਡੀਆਂ ਨੂੰ ਰੋਲਦੇ, ਵੀਰਾ ਦਾਗ ਨਾ ਲਗਾ ਦੀਂ ਪਿਓ ਦੀ ਪੱਗ ਨੂੰ, ਨੀਹਾਂ ਵਿੱਚੋਂ ਲਾਲ ਬੋਲਦੇ।
ਦਾਦੀ ਦੇਖਦੀ ਬੁਰਜਾਂ ਉੱਤੇ ਖੜ੍ਹ ਕੇ, ਪੁੱਤਰ ਸ਼ਹੀਦੀ ਪਾਉਂਦੇ, ਭਾਰੀ ਡੈਣ ਦਾ ਬੱਦਲ ਆ ਗਿਆ ਚੜ੍ਹ ਕੇ, ਦੁੱਖਾਂ ਦੇ ਝੱਲੇ ਨਾ ਜਾਣਗੇ।
ਦੇਖ ਲੱਗ ਗਈ ਉਦਾਸੀ ਸਾਰੇ ਜੱਗ ਨੂੰ, ਪੰਛੀ ਨੈਣੋਂ ਨੀਰ ਡੋਲਦੇ, ਵੀਰਾ ਦਾਗ ਨਾ ਲੱਗਾ ਦੀ ਪਿਓ ਦੀ ਪੱਗ ਨੂੰ, ਨੀਹਾਂ ਵਿੱਚੋਂ ਲਾਲ ਬੋਲਦੇ।
ਆ ਗਏ।